ਨਹੀਂ ਬੇਕਰ ਮੇਰਾ ਇਹ ਆਪਣਾ ਪਿੰਡ ਆ ਔਰ ਇਸ ਪਿੰਡ ਨੇ ਹਮੇਸ਼ਾ ਕਾਂਗਰਸ ਚੁਕਾਈ ਆ ਔਰ ਐਸ ਵਾਰ ਵੀ ਕਾਂਗਰਸ ਚਿੱਟਕੇ ਨਿਕਲੀ ਆ ਜਿਹੜੇ ਦੱਬਕੇ ਮਾਰਦੇ ਸੀ ਲੋਕਾਂ ਨੇ ਉਹਦਾ ਮੂੰਹ ਤੋੜਵਾ ਜਵਾਬ ਦਿੱਤਾ ਵੋਟਾਂ ਪਿਆਰ ਨਾਲ ਲਈਆਂ ਜਾਂਦੀਆਂ ਨੇ ਹੰਕਾਰ ਨਾਲ ਨਹੀਂ ਲਈਆਂ ਜਾਂਦੀਆਂ ਆਪਾਂ ਪਿਆਰ ਕੀਤਾ ਲੋਕਾਂ ਨੇ ਕੰਮ ਕੀਤਾ ਲੋਕਾਂ ਨੇ ਸਹਿਯੋਗ ਕੀਤਾ ਔਰ ਇਸੇ ਤਰ੍ਹਾਂ ਇਹਨਾਂ ਦੇ ਸਫਲਤਾਵਾਂ ਨੇ ਜਾਰੀ ਰਹਿਣ ਔਰ ਜਿਹੜੇ ਅਬੂਬੇ ਕੈਂਪੇ ਨੇ ਜਿਹੜੇ ਨੇ ਦੱਸੇ ਨੇ ਦਰਸ਼ਕਾਂ ਦਾ ਕਿ ਇਹ ਬਹੁਤ ਵੱਡਾ ਕਬਲਾ ਜਿਹੜੇ ਲੋਕੀ ਖੁੱੜ ਕੇ ਬੋਲੇ ਨੇ ਤੇਰੇ ਬਾਰੇ ਅੱਜ ਹੀ ਲਿਖੇ ਪੇਜਾ ਜਾਏਗਾ ਔਰ ਇਹਦੀ ਪ੍ਰੋਪਰ ਇਨਕਵਰੀ ਕੀਤੀ ਜਾਏਗੀ ਤੇ ਜਿਹੜਾ ਭਰਾਵਾ ਅੱਜ ਬੋਲਿਆ ਉਹਨਾਂ ਦੇ ਬਿਆਨ ਵੀ ਲਏ ਜਾਣਗੇ ਕਿ ਕਿੰਨੂ ਕਿੰਨੂ ਕੜ ਕੇ ਕੱਟ ਮਰੀਆ ਤੇ ਇਥੋਂ ਦੇ ਡੀਪੂ ਹੋਣ ਲੱਗੇ ਦਾ ਜਿਹੜਾ ਵੀ ਕੋਈ ਅਜੈਂਟ ਇੰਸਪੈਕਟਰ ਪੂਰੇ ਤੇ ਕਾਰਵਾਈ ਵੀ ਕਰਵਾਈ ਤੇ ਆਮਾਦੀ ਪਾਰਟੀ ਦੇ ਆਪਣੇ ਲੀਡਰਾਂ ਵੱਲੋਂ ਆਪਣੀ ਪਾਰਟੀ ਦਾ ਪੂਰਾ ਯਾਰ ਹੈ। ਤੋ ਇਹ ਤੂੰ ਛੜੂ ਤੂੰ ਛੜੂ ਤੂੰ ਦੇਖਿਆ ਨਹੀਂ ਕਿ ਗੁਰਦਾਸਪੁਰ ਵਿੱਚ ਜਦੋਂ ਆਪਾਂ ਜਿੱਤ ਕੇ ਨਿਕਲੇ ਆਂ ਤੇ ਲੋਕਾਂ ਨੇ ਝਾੜੂ ਖਿਲਾਰ ਦਿੱਤਾ ਇਹ ਝਾੜੂ ਖਿਲਰ ਗਿਆ ਇਹਨਾਂ ਦੇ ਵਿੱਚ ਏਡੀ ਵੱਡੀ ਬਗਾਵਤ ਕੋਈ ਨਹੀਂ ਤੇ 3-4 ਮਹੀਨਿਆਂ ਦੀ ਸਾਰੀ ਖੇੜ ਆ ਉਹਦੇ ਬਾਅਦ ਵੀ ਇੱਕ ਬਰਦਕੀ ਹੈ ਪੰਜਾਬ ਤੋਂ ਕੱਲ ਸਰ ਸਰਕਾਰ ਬਣੀ ਨਮ ਉਹਦੇ ਵਿੱਚ ਹਾਰੇ ਹੋਏ ਹਨ ਵੀ ਜਿਹੜਾ ਮੰਤੀ ਪਾਦੀ ਰਹੇ ਉਹ ਤੁਹਾਨੂੰ ਦਾ ਉਹਨਾਂ ਦਾ ਉਹਨਾਂ ਦਾ ਯਾਰ ਹੈਗਾ ਆਪਾਂ ਨੂੰ ਉਹਦੇ ਚ ਕੀ ਆ ਔਰ ਜਿਹੜੀ ਇੱਕ ਗੱਲ ਜੂੜ ਆ ਅਫਸਰਸਿਸ ਗੱਲ ਦਾ ਕਿ ਜਿਹੜੇ ਇਨੀ ਦੇਰ ਪੀਪੀ ਤੇ ਇੱਥੇ ਲੀਡ ਰਹੇ ਜਿਨ੍ਹਾਂ ਨੇ ਆਰਐਸਐਸ ਕਰਕੇ ਪੀਪੀ ਖੜੀ ਕੀਤੀ ਉਹਨਾਂ ਟੋਟਲ ਸਾਰੇ ਇਗਨੋਰ ਕਰਤਾ ਤੇ ਸਭ ਤੋਂ ਮਾੜੀ ਜਿਹੜੀ ਹੋਈ ਉਹ ਜਿਹੜਾ ਤੁਹਾਨੂੰ ਭਾਜਪਾ ਦਾ ਪ੍ਰਧਾਨ ਸੀ ਉਹਦੇ ਨਾਲ ਤੋਂ ਚੋਅ ਚੇਅਰ ਵੀ ਹੋਈ ਜੋ ਉਹਦੀ ਬੇਇੱਜ਼ਤੀ ਹੋਈ ਉਹ ਆਪਣੇ ਦੇਸ਼ ਚਿੱਤ ਨੂੰ ਸ਼ਿਵਾ ਦੇ ਰਿਹਾ ਇੱਕ ਮਹੀਨਾ ਜਿਹੜਾ ਪਹਿਲਾਂ ਕਾਂਗਰਸ ਛੱਡ ਕੇ ਦੇ ਉੱਥੇ ਜਾਂਦਾ ਉਹਨੂੰ ਮੰਤਰੀ ਬਣਾਇਆ ਜਾਂਦਾ ਜਿਹੜਾ 6 ਮਹੀਨੇ ਤੋਂ ਸਾਥ ਤੋਂ ਤੇ ਚੀਕਾ ਮਾਰਦਾ ਫਿਰਦਾ ਉਹਨੂੰ ਇੱਥੇ ਮੰਤਰੀ ਬਣਾਇਆ ਜਾਂਦਾ ਉਹਨੂੰ ਅਸਤੀਫਾ ਦੇ ਦੇਣਾ ਇੱਕ ਸੀਐਸਐਫ ਦੀ ਜਿਹੜੀ ਮਹਿਲਾ ਜਵਾਨ ਨੂੰ ਸਸਪੈਂਡ ਕੀਤਾ ਗਿਆ ਦੇਖੋ ਉਹਦੇ ਵਿੱਚ ਇੱਕ ਵਾਰ ਕਹਾਣੀ ਸੁਣਾ ਕਿ ਜੋ ਟਾਂਗਣਾ ਰੌਨਤ ਨੇ ਜੋ ਪਹਿਲਾਂ ਬੋਲਦੀ ਲਈ ਜੋ ਮਹਾਤਮਾ ਗਾਂਧੀ ਬਾਰੇ ਬੋਲੀ ਜੋ ਸਾਰੇ ਪੰਜਾਬ ਦੇ ਲੋਕਾਂ ਲਈ ਇੱਕਿਆ ਕੇ ਖਾਲਸਾ ਦੀ ਅਕਵਾਦੀ ਨੇ ਤੇ ਇਹ ਖੰਗਣਾ ਰਣ ਰੋ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇਸ ਰਜਿਸਟਰ ਕਰਨਾ ਚਾਹੀਦਾ ਕਿ ਇਹਨੇ ਤੋਹਮ ਕੀਤੀ ਪੰਜਾਬੀਆਂ ਦੀ ਔਰ ਜਿਹੜੀ ਹਮੇਸ਼ਾ ਜਿਹੜੀ ਪੰਜਾਬੀ ਨੇ ਸਿੱਖ ਨੇ 크ਿਸਚਨ ਨੇ ਹਿੰਦੂ ਨੇ ਜੋ ਵੀ ਨੇ ਇਹ ਬੜੇ ਇੱਕ ਸੈਕੂਲਰ ਕੌਮ ਹੈ ਜਿਹੜੀ ਕਦੀ ਵੀ ਇਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਦਤ ਤੇ ਮੇਰੇ ਖਿਆਲ ਚ ਕੰਗਣਾ ਰਣੋਤਾ ਦਿਮਾਗੀ ਤੋਜਨ ਜਿਹੜਾ ਉਹ ਹਿਲ ਗਿਆ ਤੇ ਗਵਰਨਮੈਂਟ ਆਫ ਇੰਡੀਆ ਨੂੰ ਉਹਦਾ ਜਲਦੀ ਤੇ ਇਲਾਜ ਜਿਹੜਾ ਉਹਨੂੰ ਕਰਉਣਾ ਚਾਹੀਦਾ ਹੈ ਹਾਂ ਤਾਂ ਸਭ ਤੁਸੀਂ ਐਮਪੀ ਜੀ ਤੇ ਜਿਹੜੇ ਇਸ ਵੇਲੇ ਬੇਰੁਜ਼ਗਾਰ ਗਿਆ ਇਹ ਤੇ ਜਾ ਕੇ ਉਹ ਗੱਲ ਕਰਾਂਗੇ ਪ੍ਰਧਾਨ ਮੰਤਰੀ ਨੇ ਕਿਹਾ ਸੀ ਤੇ 2 ਕਰੋੜ ਨੌਕਰੀ ਦਵਾਂਗੇ ਉਹਦੇ ਤੋਂ ਮੁੱਕ ਗਿਆ ਉਹਦੇ ਜਾ ਕੇ ਕਹਾਂਗੇ ਕਿ ਜੋ ਵਾਦੇ ਕੀਤੇ ਨੇ 20 ਕਰੋੜ ਨੌਕਰੀ ਇਹ ਜਲਦੀ ਦਿੱਤੀ ਜਾਵੇ ਚੀਕਾ ਮਾਰਦਾ ਫਿਰਦਾ ਉਹਨੂੰ ਇੱਥੇ ਮੰਤਰੀ ਬਣ ਜਾਣਾ ਉਹਨੂੰ ਅਸਤੀਫਾ ਦੇ ਦੇਣਾ ਇੱਕ ਸੀਐਸਐਫ ਦੀ ਜਿਹੜੀ ਮਹਿਲਾ ਜਵਾਨ ਨੂੰ ਸਸਪੈਂਡ ਕੀਤਾ ਗਿਆ ਦੇਖੋ ਉਹਦੇ ਵਿੱਚ ਇੱਕ ਮਟਕਾਣੇ ਚੋਣਾ ਕਿ ਜੋ ਟੰਡਣਾ ਦਾ ਨੋਟ ਨੇ ਜੋ ਪਹਿਲਾ ਬੋਲਦੀ ਰਹੀ ਜੋ ਮਹਾਤਮਾ ਗਾਂਧੀ ਬਾਰੇ ਬੋਲੀ ਜੋ ਸਾਰੇ ਪੰਜਾਬ ਦੇ ਲੋਕਾਂ ਲਈ ਇੱਕ ਆ ਕੇ ਖਾਲਸਤਾਨੀ ਅਤਵਾਦੀ ਨੇ ਤੇ ਇੱਕ ਖੰਗਣਾ ਰਣੋਂ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕੀ ਇਸ ਰਜਿਸਟਰ ਕਰਨਾ ਚਾਹੀਦਾ ਕਿ ਇਹਨੇ ਤੋਹਫੀਂ ਕੀਤੀ ਪੰਜਾਬੀਆਂ ਦੀ ਔਰ ਜਿਹੜੀ ਹਮੇਸ਼ਾ ਜਿਹੜੀ ਪੰਜਾਬੀ ਨੇ ਚਾਹੇ ਉਹ ਸਿੱਖ ਨੇ 크ਿਸਚਨ ਨੇ ਹਿੰਦੂ ਨੇ ਜੋ ਵੀ ਨੇ ਇਹ ਬੜੇ ਇੱਕ ਸਰਕੂਲਰ ਕੌਮ ਹੈ ਜਿਹੜੀ ਕਦੇ ਵੀ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਦ앗ਦੇ ਤੇ ਮੇਰੇ ਖਿਆਲ ਚ ਕੰਗਣਾ ਰਣੌਤਾ ਦਿਮਾਗੀ ਤਵਾਜਨ ਜਿਹੜਾ ਉਹ ਹਿਲ ਗਿਆ ਤੇ ਗਵਰਨਮੈਂਟ ਆਫ ਇੰਡੀਆ ਨੂੰ ਉਹਦਾ ਜਲਦੀ ਇਲਾਜ ਜਿਹੜਾ ਉਹਨੂੰ ਕਰਉਣਾ ਚਾਹੀਦਾ ਰੰਧਾਵ ਸਾਹਿਬ ਤੁਸੀਂ ਐਮਪੀ ਜੀ ਤੇ ਜਿਹੜੇ ਇਸ ਵੇਲੇ ਬੇਰੁਜ਼ਗਾਰ ਹੈ ਇਹ ਤੇ ਜਾ ਕੇ ਉਹਨਾਂ ਨਾਲ ਗੱਲ ਕਰਾਂਗੇ ਪ੍ਰਧਾਨ ਮੰਤਰੀ ਨੇ ਕਿਹਾ ਸੀ ਤੇ 2 ਕਰੋੜ ਨੌਕਰੀ ਦਵਾਂਗੇ ਉਧਰ ਤੋਂ ਨੌਕਰੀਆ ਉਧਰ ਜਾ ਕੇ ਕਹਾਂਗੇ ਕਿ ਜੋ ਵਾਅਦੇ ਕੀਤੇ ਨੇ 20 ਕਰੋੜ ਨੌਕਰੀ ਇਹ ਜਲਦੀ ਦਿੱਤੀ